ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਉੜੀ ਮਹੱਲਾ ਪੰਜਵਾਂ। ਬਿਨੁ ਸਿਮਰਨ ਜੈਸੇ ਸਰਪ ਆਰ ਜਾਰੀ, ਤਿਉ ਜੀਵ ਹੈ ਸਾਕਤ ਨਾਮ ਬਿਸਾਰੀ। ਏਕ ਨਿਮਖ ਜੋ ਸਿਮਰਨ ਮਹਿ ਜੀਆ, ਕੋਟਿ ਦਿਨਸ ਲਾਖ ਸਦਾ ਥਿਰ ਥੀਆ। ਰਹਾਉ। ਬਿਨੁ ਸਿਮਰਨ ਤ੍ਰਿਗੁ ਕਰਮ ਕਰਾਸ, ਕਾਗ ਬਤਨ ਬਿਸਟਾ ਮਹਿ ਵਾਸ। ਬਿਨੁ ਸਿਮਰਨ ਭਏ ਕੂਕਰ ਕਾਮ, ਸਾਕਤ ਬੇਸਵਾ ਪੂਤ ਨਿਨਾਮ। ਬਿਨੁ ਸਿਮਰਨ ਜੈਸੇ ਸੀਂਗ ਛਤਾਰਾ, ਬੋਲ ਹੈ ਕੂਰ ਸਾਕਤ ਮੁਖ ਕਾਰਾ। ਬਿਨੁ ਸਿਮਰਨ ਗਰਦਭ ਕੀ ਨਿਆਈ, ਸਾਕਤ ਥਾਨ ਭਰਿਸ਼ਟ ਫਿਰਾਹੀ। ਬਿਨੁ ਸਿਮਰਨ ਕੂਕਰ ਹਰਕਾਇਆ, ਸਾਕਤ ਲੋਭੀ ਬੰਧੁ ਨ ਪਾਇਆ। ਬਿਨੁ ਸਿਮਰਨ ਹੈ ਆਤਮ ਘਾਤੀ, ਸਾਕਤ ਨੀਚ ਤਿਸ ਕੁਲ ਨਹੀਂ ਜਾਤੀ। ਜਿਸੁ ਭਇਆ ਕਿਰਪਾਲ ਤਿਸ ਸਤ ਸੰਗ ਮਿਲਾਇਆ। ਕਹ ਨਾਨਕ ਗੁਰ ਜਗਤ ਤਰਾਇਆ। ਗਉੜੀ ਮਹੱਲਾ ਪੰਜਵਾਂ। ਗੁਰ ਕੈ ਬਚਨ ਮੋਹਿ ਪਰਮ ਗਤਿ ਪਾਈ, ਗੁਰ ਪੂਰੈ ਮੇਰੀ ਪੈਜ ਰਖਾਈ। ਗੁਰ ਕੈ ਬਚਨ ਧਿਆਇਓ ਮੋਹਿ ਨਾਉ, ਗੁਰ ਪ੍ਰਸਾਦਿ ਮੋਹਿ ਮਿਲਿਆ ਥਾਉ। ਰਹਾਉ। ਗੁਰ ਕੈ ਬਚਨ ਸੁਣੇ ਰਸਨ ਵਖਾਣੀ, ਗੁਰ ਕਿਰਪਾ ਤੇ ਅੰਮ੍ਰਿਤ ਮੇਰੀ ਬਾਣੀ। ਗੁਰ ਕੈ ਬਚਨ ਮਿਟਿਆ ਮੇਰਾ ਆਪ, ਗੁਰ ਕੀ ਦਇਆ ਤੇ ਮੇਰਾ ਵੱਡ ਪ੍ਰਤਾਪ। ਗੁਰ ਕੈ ਬਚਨ ਮਿਟਿਆ ਮੇਰਾ ਭਰਮ, ਗੁਰ ਕੈ ਬਚਨ ਪੇਖਿਓ ਸਭ ਬ੍ਰਹਮ। ਗੁਰ ਕੈ ਬਚਨ ਕੀਨੋ ਰਾਜ ਜੋਗ, ਗੁਰ ਕੈ ਸੰਗੇ ਤਰਿਆ ਸਭ ਲੋਗ। ਗੁਰ ਕੈ ਬਚਨ ਮੇਰੇ ਕਾਰਜ ਸਿੱਧੇ, ਗੁਰ ਕੈ ਬਚਨ ਪਾਇਆ ਨਾਉ ਨਿਧੇ। ਜੇਨੇ ਜੇਨੇ ਕੀਨੀ ਮੇਰੇ ਗੁਰ ਕੀ ਆਸਾ, ਤਿਸ ਕੀ ਕਟਿਐ ਜਮ ਕੀ ਫਾਸਾ। ਗੁਰ ਕੈ ਬਚਨ ਜਾਗਿਆ ਮੇਰਾ ਕਰਮ, ਨਾਨਕ ਗੁਰ ਭੇਟਿਆ ਪਾਰ ਬ੍ਰਹਮ। ਗਉੜੀ ਮਹੱਲਾ ਪੰਜਵਾ। ਤਿਸ ਗੁਰ ਕਉ ਸਿਮਰਉ ਸਾਸੇ ਸਾਸੇ, ਗੁਰ ਮੇਰੇ ਪ੍ਰਾਣ ਸਤਿਗੁਰ ਮੇਰੀ ਰਾਸੇ। ਰਹਾਉ। ਗੁਰ ਕਾ ਦਰਸ਼ਨ ਦੇਖੇ ਦੇਖੇ ਜੀਵਾ, ਗੁਰ ਕੇ ਚਰਨ ਧੋਏ ਧੋਏ ਪੀਵਾ। ਗੁਰ ਕੀ ਰੇਣ ਨਿਤ ਮੱਜਨ ਕਰਾਓ, ਜਨਮ ਜਨਮ ਕੀ ਹਉਮੈ ਮਲ ਹਰਾਓ। ਤਿਸ ਗੁਰ ਕਉ ਝੂਲਾਵੋ ਪਾਖਾ, ਮਹਾ ਅਗਨ ਤੇ ਹਾਥ ਦੇ ਰਾਖਾ।
ਤਿਸ ਗੁਰ ਕੈ ਗ੍ਰਹਿ ਢੋਵੋ ਪਾਣੀ, ਜਿਸ ਗੁਰ ਤੇ ਅਕਲ ਗਤਿ ਜਾਣੀ। ਤਿਸ ਗੁਰ ਕੈ ਗ੍ਰਹਿ ਪੀਸੋ ਨੀਤ, ਜਿਸ ਪ੍ਰਸਾਦਿ ਵੈਰੀ ਸਭ ਮੀਤ। ਜਿਨੇ ਗੁਰ ਮੋਕਉ ਦੀਨਾ ਜੀਉ, ਆਪਣਾ ਦਸਰਾ ਆਪੇ ਮੋਲੇ ਲਿਓ। ਆਪੇ ਲਾਇਓ ਆਪਣਾ ਪਿਆਰ, ਸਦਾ ਸਦਾ ਤਿਸ ਗੁਰ ਕਉ ਕਰੀ ਨਮਸਕਾਰ। ਕਾਲੇ ਕਲੇਸ ਭੈ ਭ੍ਰਮ ਦੁਖ ਲਾਥਾ, ਕਹ ਨਾਨਕ ਮੇਰਾ ਗੁਰ ਸਮਰਾਥਾ। ਗਉੜੀ ਮਹੱਲਾ ਪੰਜਵਾ। ਮੇਲੋ ਮੇਰੇ ਗੋਬਿੰਦ ਆਪਣਾ ਨਾਮ ਦੇਹ, ਨਾਮ ਬਿਨਾ ਤ੍ਰਿਗੁ ਤ੍ਰਿਗੁ ਅਸਨੇਹ। ਰਹਾਉ। ਨਾਮ ਬਿਨਾ ਜੋ ਪਹਿਰੈ ਖਾਏ, ਜੋ ਕੂਕਰ ਜੂਠਨ ਮਹਿ ਪਾਏ। ਨਾਮ ਬਿਨਾ ਜੇਤਾ ਵਿਵਹਾਰ, ਜੋ ਮਿਰਤਕ ਮਿਥਿਆ ਸੀਗਾਰ। ਨਾਮ ਬਿਸਾਰੇ ਕਰੇ ਰਸ ਭੋਗ, ਸੁਖ ਸੁਪਨੈ ਨਹੀਂ ਤਨ ਮਹਿ ਰੋਗ। ਨਾਮ ਤਿਆਗੇ ਕਰੇ ਅਨ ਕਾਜ, ਬਿਨਸ ਜਾਏ ਝੂਠੇ ਸਭੇ ਪਾਜ। ਨਾਮ ਸੰਗੇ ਮਨ ਪ੍ਰੀਤ ਨ ਲਾਵੈ, ਕੋਟਿ ਕਰਮ ਕਰ ਤੋ ਨਰਕ ਜਾਵੈ। ਹਰਿ ਕਾ ਨਾਮ ਜਿਨੇ ਮਨੇ ਨ ਆਰਾਧਾ, ਚੋਰ ਕੀ ਨਿਆਈ ਜਮਪੁਰ ਬਾਧਾ।
ਲਾਖ ਅਡੰਬਰ ਬਹੁਤ ਬਿਸਥਾਰਾ, ਨਾਮ ਬਿਨਾ ਝੂਠੇ ਪਾਸਾਰਾ। ਹਰਿ ਕਾ ਨਾਮ ਸੋਈ ਜਨ ਲੇ, ਕਰ ਕਿਰਪਾ ਨਾਨਕ ਜਿਸ ਦੇ। ਗਉੜੀ ਮਹੱਲਾ ਪੰਜਵਾ। ਆਦਿ ਮਧੇ ਜੋ ਅੰਤ ਨਿਬਾਹੈ, ਸੋ ਸਾਜਨ ਮੇਰਾ ਮਨ ਚਾਹੈ। ਹਰਿ ਕੀ ਪ੍ਰੀਤ ਸਦਾ ਸੰਗੇ ਚਾਲੈ, ਦਇਆਲ ਪੁਰਖ ਪੂਰਨ ਪ੍ਰਤਿਪਾਲੈ। ਰਹਾਉ। ਬਿਨਸਤ ਨਾਹੀ ਛੋੜ ਨ ਜਾਏ, ਜਹ ਪੇਖਾ ਤਹ ਰਹਿਆ ਸਮਾਏ। ਸੁੰਦਰ ਸੁਘੜ ਚਤੁਰ ਜੀਅ ਦਾਤਾ, ਭਾਈ ਪੂਤ ਪਿਤਾ ਪ੍ਰਭੂ ਮਾਤਾ। ਜੀਵਨ ਪ੍ਰਾਨ ਆਧਾਰ ਮੇਰੀ ਰਾਸੇ, ਪ੍ਰੀਤ ਲਾਈ ਕਰ ਹਿਰਦੈ ਨਿਵਾਸੇ। ਮਾਇਆ ਸਿਲਕ ਕਾਟੀ ਗੋਪਾਲੇ, ਕਰ ਆਪਣਾ ਲੀਨੋ ਨਦਰ ਨਿਹਾਲੇ। ਸਿਮਰੇ ਸਿਮਰੇ ਕਾਟੇ ਸਭੇ ਰੋਗ, ਚਰਨ ਧਿਆਨ ਸਰਬ ਸੁਖ ਭੋਗ। ਪੂਰਨ ਪੁਰਖ ਨਵ ਤਨੁ ਨਿਤ ਬਾਲਾ, ਹਰਿ ਅੰਤਰ ਬਾਹਰ ਸੰਗ ਰਖਵਾਲਾ। ਕਹ ਨਾਨਕ ਹਰਿ ਹਰਿ ਪਦ ਚੀਨ, ਸਰਬਸੁ ਨਾਮ ਭਗਤ ਕਉ ਦੀਨ। ਰਾਗ ਗਉੜੀ ਮਾਝ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਖੋਜਤ ਫਿਰੇ ਅਸੰਖ ਅੰਤ ਨ ਪਾਰੀਆ, ਸੇਈ ਹੋਏ ਭਗਤ ਜਿਨਾ ਕਿਰਪਾਰੀਆ।
ਹਉ ਵਾਰੀਆ ਹਰਿ ਵਾਰੀਆ। ਰਹਾਉ। ਸੁਣੇ ਸੁਣੇ ਪੰਥ ਡਰਾਉ ਬਹੁਤ ਪੈਹਾਰੀਆ। ਮੈਂ ਤੱਕੀ ਓਟ ਸੰਤਾਹ ਲੇਹ ਉਬਾਰੀਆ। ਮੋਹਨ ਲਾਲ ਅਨੂਪ ਸਰਬ ਸਾਧਾਰੀਆ। ਗੁਰ ਨਿਵ ਨਿਵ ਲਾਗਉ ਪਾਏ ਦੇਹ ਦਿਖਾਰੀਆ। ਮੈਂ ਕੀਏ ਮਿੱਤਰ ਅਨੇਕ ਇਕ ਸੁ ਬਲਿਹਾਰੀਆ। ਸਭ ਗੁਣ ਕਿਸ ਹੀ ਨਾਹੀ ਹਰਿ ਪੂਰ ਭੰਡਾਰੀਆ। ਚਹੁ ਦਿਸ ਜਪੀਐ ਨਾਉ ਸੂਖੇ ਸਵਾਰੀਆ। ਮੈਂ ਆਹੀ ਓੜੇ ਤੁਹਾਰੇ ਨਾਨਕ ਬਲਿਹਾਰੀਆ। ਗੁਰ ਕਾਢਿਓ ਭੁਜਾ ਪਸਾਰੇ ਮੋਹ ਕੂ ਪਾਰੀਆ। ਮੈਂ ਜੀਤਿਓ ਜਨਮ ਅਪਾਰ ਬਹਰੇ ਨ ਹਾਰੀਆ। ਮੈਂ ਪਾਇਓ ਸਰਬ ਨਿਧਾਨ ਅਕਥ ਕਥਾਰੀਆ। ਹਰਿ ਦਰਗਹ ਸੋਭਾਵੰਤ ਬਾਹ ਲੁਡਾਰੀਆ। ਜਨ ਨਾਨਕ ਲੱਧਾ ਰਤਨ ਅਮੋਲ ਅਪਾਰੀਆ। ਗੁਰ ਸੇਵਾ ਭਉਜਲ ਤਰੀਐ ਕਹਾਉ ਪੁਕਾਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।